ਹਾਂਜੀ ਦੋਸਤੋ, ਕਈ ਵਾਰ ਆਪਾਂ HRMS ID ਦਾ ਜਿਹੜਾ ਪਾਸਵਰਡ ਆ ਭੁੱਲ ਜਾਂਦੇ, ਤਾਂ ਆਪਾਂ ਉਹਨੂੰ ਫੋਰਗੇਟ ਕਿਵੇਂ ਕਰਨਾ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। Forget password ਕਰਕੇ ਆਪਾਂ ਆਪਣੇ ਡਿਪਾਰਟਮੈਂਟ ਦਾ ਨਾਮ ਸਿਲੈਕਟ ਕਰਨਾ, ਆਪਣੀ ਲੌਗਇਨ ID fill ਕਰਨੀ ਆ। ਉਸ ਤੋਂ ਬਾਅਦ ਜੋ ਵੀ ਕੈਪਚਾ ਉਸ ਨੂੰ ਫਿਲ ਕਰਕੇ ਸਰਚ ਕਰਨਾ। ਆਪਣੀ ਦੇਖੋ, ਆਪਣਾ ਨਾਮ, ਮੋਬਾਈਲ ਨੰਬਰ, ਫਾਦਰ ਨੇਮ ਆ ਜਾਏਗਾ। ਉਸ ਤੋਂ ਬਾਅਦ ਆਪਾਂ ਆਪਣੀ ਡੇਟ ਆਫ ਬਰਥ ਸਿਲੈਕਟ ਕਰਨੀ ਹੈ। ਡੇਟ ਆਫ ਬਰਥ ਸਿਲੈਕਟ ਕਰਨ ਤੋਂ ਬਾਅਦ ਆਪਾਂ ਆਪਣਾ ਜਿਹੜਾ ਰਜਿਸਟਰਡ ਮੋਬਾਈਲ ਨੰਬਰ ਆ, ਜਿਹੜਾ ਆਪਣੀ HRMS site 'ਤੇ ਰਜਿਸਟਰਡ ਆ, ਉਹ ਆਪਾਂ ਇੱਥੇ ਫਿਲ ਕਰਾਂਗੇ, ਕਿਉਂਕਿ ਉਸ ਨੰਬਰ 'ਤੇ ਆਪਾਂ ਨੂੰ ਜਿਹੜਾ OTP ਪ੍ਰਾਪਤ ਆਊਗਾ। ਹੁਣ ਆਪਾਂ ਨੂੰ ਫੋਨ 'ਤੇ ਜਿਹੜਾ ਆਪਾਂ ਨੂੰ ਸਿਕਿਉਰਿਟੀ ਕੋਡ OTP ਪ੍ਰਾਪਤ ਹੋਇਆ, ਆਪਾਂ ਫਿਲ ਕਰਾਂਗੇ। ਆਪਣੇ ਫੋਨ ਨੰਬਰ 'ਤੇ ਜਿਹੜਾ ਆਪਾਂ ਨੂੰ OTP ਆਇਆ, ਆਪਾਂ ਉਹ ਇੱਥੇ ਫਿਲ ਕਰਾਂਗੇ। ਨਾਲ OTP ID ਵੀ ਦੱਸਿਆ ਹੋਇਆ, ਮਤਲਬ ਜਿਸ ID ਦਾ OTP ਆਪਣੇ ਮੋਬਾਈਲ 'ਤੇ ਆਇਆ, ਆਪਾਂ ਉਹਨੂੰ ਵੈਰੀਫਾਈ ਕਰਾਂਗੇ। ਉਸ ਤੋਂ ਬਾਅਦ ਹੁਣ ਦੇਖੋ, ਆਪਣਾ ਨਿਊ ਪਾਸਵਰਡ ਕੀ ਸੈੱਟ ਕਰਨਾ, ਆਪਾਂ ਨਿਊ ਪਾਸਵਰਡ ਇੱਥੇ ਐਂਟਰ ਕਰਾਂਗੇ। ਨਿਊ ਪਾਸਵਰਡ ਇੱਕ ਕੈਪੀਟਲ ਅੱਖਰ ਜ਼ਰੂਰ ਕਰੋ, ਇੱਕ ਨਮੈਰਿਕ ਵੀ ਅਤੇ ਕੋਈ ਸਿੰਬਲ ਵੀ ਆਪਾਂ ਐਡ ਕਰਨਾ। ਉਸ ਤੋਂ ਬਾਅਦ ਕਨਫਰਮ ਪਾਸਵਰਡ ਕਰਕੇ ਓਕੇ ਕਰਾਂਗੇ ਤਾਂ ਆਪਣਾ ਜਿਹੜਾ ਪਾਸਵਰਡ ਆ ID ਦਾ, ਉਹ ਚੇਂਜ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਚੈੱਕ ਕਰਨ ਵਾਸਤੇ ਕਿ ਆਪਣਾ ID password change ਹੋ ਗਿਆ, ਆਪਾਂ HRMS ID ਨੂੰ ਦੁਬਾਰਾ ਤੋਂ ਲੌਗਇਨ ਕਰਾਂਗੇ। ਉਸੇ ਤਰ੍ਹਾਂ ਹੀ ਆਪਣੀ ID fill ਕਰਕੇ ਜਿਹੜਾ ਨਵਾਂ ਆਪਾਂ ਪਾਸਵਰਡ ਸੈੱਟ ਕੀਤਾ ਉਹ ਫਿਲ ਕਰਾਂਗੇ। ਉਸ ਤੋਂ ਬਾਅਦ ਜਿਹੜਾ 6 ਅੱਖਰਾਂ ਦਾ ਕੈਪਚਾ ਆਪਾਂ ਨੂੰ ਸ਼ੋ ਹੋ ਰਿਹਾ, ਉਹਨੂੰ ਆਪਾਂ ਉਸੇ ਤਰ੍ਹਾਂ ਹੀ ਫਿਲ ਕਰਾਂਗੇ। ਉਸ ਤੋਂ ਬਾਅਦ ਆਪਾਂ ਲੌਗਇਨ 'ਤੇ ਕਲਿੱਕ ਕਰਾਂਗੇ। ਲੌਗਇਨ 'ਤੇ ਕਲਿੱਕ ਕਰਨ ਤੋਂ ਬਾਅਦ ਜੇਕਰ ਆਪਣੇ ਫੋਨ 'ਤੇ OTP ਪ੍ਰਾਪਤ ਹੁੰਦਾ ਤਾਂ ਆਪਣਾ ਮਤਲਬ ਪਾਸਵਰਡ ਜਿਹੜਾ ਉਹ ਸੈੱਟ ਹੋ ਗਿਆ। ਧੰਨਵਾਦ।